ਵੋਟ ਪਾਉਣ ਦੇ ਲਈ ਹੁਣ ਲੰਬੀਆਂ ਲਾਈਨਾਂ 'ਚ ਨਹੀਂ ਲੱਗਣਾ ਪਵੇਗਾ। ਇਲੈਕਸ਼ਨ ਕਮਿਸ਼ਨ ਨੇ ਕੀਤਾ ਹੈ ਉਪਰਾਲਾ। ਦੱਸ ਦਈਏ, ਲੋਕ ਸਭਾ ਚੋਣਾਂ 2024 ਜਿਹੜੀ ਹੈ 1 ਜੂਨ ਨੂੰ ਹੋਣ ਜਾ ਰਹੀਆਂ ਨੇ ਤੇ ਇਸ ਦੇ ਮੱਦੇਨਜ਼ਰ ਜਿਹੜਾ ਹੈ ਅਕਸਰ ਅਸੀਂ ਦੇਖਦੇ ਹਾਂ ਕਿ ਲਾਈਨਾਂ ਜਿਹੜੀਆਂ ਨੇ ਬਹੁਤ ਲੰਬੀਆਂ ਹੋ ਜਾਂਦੀਆਂ ਨੇ ਤੇ ਤਪਤੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਕਾਫੀ ਮਿਹਨਤ ਮੁਸ਼ੱਕਤ ਦੇ ਨਾਲ ਜਾ ਕੇ ਕਿਤੇ ਨੰਬਰ ਜਿਹੜਾ ਉਹ ਆਉਂਦਾ ਹੈ ਵੋਟ ਪਾਉਣ ਦੇ ਲਈ। ਤਾਂ ਹੁਣ ਅਜਿਹਾ ਨਹੀਂ ਹੋਵੇਗਾ। ਪੰਜਾਬ ਚੋਣ ਕਮਿਸ਼ਨ ਨੇ, ਪੰਜਾਬ ਇਲੈਕਸ਼ਨ ਕਮਿਸ਼ਨ ਨੇ ਜਿਹੜਾ ਹੈ ਇੱਕ ਉਪਰਾਲਾ ਕੀਤਾ ਹੈ। ਇਸ ਦੇ ਵਿੱਚ ਤੁਸੀਂ ਇੱਕ ਨੰਬਰ ਜਿਹੜਾ ਉਹਨਾਂ ਨੇ ਦਿੱਤਾ ਹੈ, ਇਸ ਨੰਬਰ ਤੇ ਤੁਸੀਂ ਜਿਹੜਾ ਹੈ ਮੈਸੇਜ ਕਰਨਾ ਹੈ, ਵੋਟ ਟਾਈਪ ਕਰਕੇ ਤੁਸੀਂ ਇਹ ਮੈਸੇਜ ਕਰਨਾ ਹੈ। ਨੰਬਰ ਹੈ 7447447217। ਇਹ ਨੰਬਰ ਤੁਸੀਂ ਹੁਣੇ ਹੀ ਆਪਣੇ ਮੋਬਾਈਲ ਫੋਨ ਦੇ ਵਿੱਚ ਸੇਵ ਕਰ ਸਕਦੇ ਹੋ, ਤਾਂ ਜੋ ਤੁਸੀਂ ਵੋਟ ਪਾਉਣ ਦੇ ਲਈ ਜਦੋਂ ਜਾਓ ਤਾਂ ਉਸ ਤੋਂ ਪਹਿਲਾਂ ਤੁਸੀਂ ਇਹ ਵੇਖ ਸਕੋ ਕਿ ਲਾਈਨਾਂ ਕਿੰਨੀਆਂ ਕੁ ਲੰਬੀਆਂ ਨੇ। ਜਦੋਂ ਤੁਸੀਂ ਮੈਸੇਜ ਟਾਈਪ ਕਰੋਗੇ ਆਪਣੇ ਫੋਨ ਦੇ ਵਿੱਚ, ਵੋਟ ਲਿਖ ਕੇ ਪਾਓਗੇ ਇਸ ਨੰਬਰ ਤੇ, ਤਾਂ ਤੁਹਾਨੂੰ ਇੱਕ ਲਿੰਕ ਆਵੇਗਾ ਤੇ ਲਿੰਕ ਦੇ ਉੱਤੇ ਜਿਹੜਾ ਹੈ, ਉਸੇ ਲਿੰਕ ਦੇ ਉੱਤੇ ਤੁਸੀਂ ਟੈਪ ਕਰਨਾ ਹੈ, ਤਾਂ ਫਿਰ ਤੁਹਾਨੂੰ ਪਤਾ ਲੱਗੇਗਾ ਕਿ ਤੁਹਾਡਾ ਬੂਥ ਨੰਬਰ ਕਿਹੜਾ ਹੈ ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਤੁਹਾਡਾ ਕਿੰਨਵਾਂ ਨੰਬਰ ਹੈ ਤੇ ਉਸ ਤੋਂ ਬਾਅਦ ਤੁਸੀਂ ਜਿਹੜਾ ਹੈ ਉਹ ਵੋਟ ਪਾਉਣ ਦੇ ਲਈ ਫੌਰੀ ਤੌਰ ਤੇ ਜਾ ਸਕਦੇ ਹੋ ਤੇ ਆਪਣੇ ਵੋਟ ਜਿਹੜੇ ਨੇ ਉਹ ਪਾ ਸਕਦੇ ਹੋ। ਤਾਂ ਦੇਖ ਸਕਦੇ ਹੋ ਤੁਸੀਂ ਕਿੰਨੇ ਵਧੀਆ ਤਰੀਕੇ ਦੇ ਨਾਲ ਇਲੈਕਸ਼ਨ ਕਮਿਸ਼ਨ ਨੇ ਇਹ ਹੱਲ ਜਿਹੜਾ ਕੱਢਿਆ ਲੰਬੀਆਂ ਲਾਈਨਾਂ ਤੋਂ ਬਚਣ ਦੇ ਲਈ ਤੇ ਵੋਟ ਪਾਉਣ ਦੇ ਲਈ। ਤਾਂ ਤੁਸੀਂ ਦੇਖ ਸਕਦੇ ਹੋ, ਇਹ ਨੰਬਰ ਨੂੰ ਤੁਸੀਂ ਸੇਵ ਕਰ ਸਕਦੇ ਹੋ। ਇਸ ਸਮੇਂ ਦੀ ਵੱਡੀ ਅਪਡੇਟ ਅਸੀਂ ਲੈ ਕੇ ਆਏ ਹਾਂ। ਇਲੈਕਸ਼ਨ ਕਮਿਸ਼ਨ ਨੇ ਜਿਹੜਾ ਹੈ ਅਪਡੇਟ ਸਾਹਮਣੇ ਲਿਆਂਦਾ ਹੈ, ਲੋਕਾਂ ਦੇ ਲਈ, ਵੋਟਰਾਂ ਦੇ ਲਈ ਇੱਕ ਵਧੀਆ ਉਪਰਾਲਾ ਜਿਹੜਾ ਹੈ ਉਹ ਲੈ ਕੇ ਆਏ ਨੇ।